ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਮੱਝ ਤੇ ਇੱਕ ਦੋਸਤੋ ਜਿਹੜੀ ਨਾਲ ਇਹ ਔਂਸਰ ਕੱਟੀ ਜਿਹੜੀ ਆਪਾਂ ਦਿਖਾਵਾਂਗੇ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਦੋਸਤੋ ਕਰਨੀ ਤੁਸੀਂ ਆਪ ਆਗੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ। ਡਿਟੇਲ ਇਹਨਾਂ ਪਸ਼ੂਆਂ ਦੋਵਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਜੀ। ਪਹਿਲੇ ਪਸ਼ੂ ਵੇਖੀ ਜਿਹੜੀ ਵੀਡੀਓ ਪਾਈ?
ਵਧੀਆ। ਹਾਂਜੀ ਹਾਂਜੀ ਹਾਂਜੀ, ਉਸੇ ਵੇਲੇ ਤੇ ਬਸ ਦਸਾਂ ਵੀਹਾਂ ਮਿੰਟਾਂ ਪੰਜੀਆਂ 'ਚ ਵੇਚ ਜਾਂਦਾ ਮਾਲ ਤੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ।
ਬੋਲੀ ਐਡਰੈਸ ਕਰੀਏ ਆਪਣਾ।
ਐਡਰੈਸ ਪਿੰਡ ਸੋਹਰ ਸਿੰਘ ਜੀ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਨਾਮ ਦੱਸ ਦਿਓ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ, ਸਕੱਤਰ ਨਾਮ ਆਪਣਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਅੱਜ ਆਪਣੇ ਕੋਲ ਦੋ ਨਗ ਹੈ, ਇੱਕ ਮੱਝ ਸੱਜਰ ਸੂਈ ਦੀ, ਇੱਕ ਕੱਟੀ।
ਹਾਂਜੀ ਹਾਂਜੀ, ਇਹ ਮੱਝ ਸੂਈ ਆ ਕੱਲ ਦੀ ਇੱਕ ਡੇਢ ਵਜੇ ਦੀ, ਦੋ ਵਜੇ ਦੀ।
ਅੱਛਾ ਜੀ, ਜੇਰ ਜਰੂਰ ਹੈ ਪ੍ਰੋਪਰ ਪਹਿਲੇ ਸਰ।
ਹਾਂਜੀ। ਤੇ ਐ ਮੈਂ ਨਾ ਓਕੇ ਸਾਰਾ ਕੁਝ ਕਰਤਾ ਦੇ।
ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਹਾਂਜੀ। ਬੱਚਾ ਕੱਟਾ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਵੀਰ ਬੋਲਾ ਚੋ ਲਿਆ ਉਹਨੂੰ?
ਬੋਲਾ ਵੀਰ ਜੀ ਚਾਰ ਕੁ ਕਿਲੋ ਕੱਲ ਚੋਇਆ ਸੀ ਤੇ ਅੱਜ ਚਾਰ ਕੁ ਚਾਰ ਸਾਢੇ ਚਾਰ ਕਿਲੋ ਦਿਨੇ ਚੋਇਆ ਸੀ ਕੱਟੇ ਨੂੰ ਛੱਡ ਕੇ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਅੱਠ ਨੌ ਕਿਲੋ ਬੋਲਾ ਹੈਗਾ ਤੇ।
ਠੀਕ ਹੈ ਜੀ,
ਹਾਂਜੀ, ਮੱਝ ਵੀ ਬੜੀ ਵੱਡੀ ਦੁੱਧ ਵਾਲੀ ਆ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਚਵਾਇਆ ਪਹਿਲੇ ਸੂਏ ਕੋਈ ਕੀਤਾ ਪਤਾ ਨਹੀਂ?
ਪਹਿਲੇ ਇਹਨਾਂ ਆਨਾ ਕਿਹਾ ਘਰ ਵਾਲਿਆ ਵੀ ਤੇਰਾਂ ਚੌਦਾਂ ਕਿਲੋ ਦੁੱਧ ਚੋਂਦੇ ਰਹੇ।
ਤੇਰਾਂ ਚੌਦਾਂ ਕਿਲੋ ਚੋਇਆ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਮੱਝ ਵੀ ਥਣ ਚੱਡੇ ਵਾਲੀ ਵੱਡੀ ਆ, ਤੁਹਾਨੂੰ ਪਤਾ ਵੇਖੋ ਕਿੱਡੀ ਆ ਤੇ ਜਾਤ ਨਸਲ ਵਾਲੀ ਆ, ਸ਼ਾਹੀ ਸ਼ੂਈ ਬੜੀ ਆ, ਦੁੱਧ ਕੱਢ ਜੂ ਤੇਰਾਂ ਚੌਦਾਂ ਕਿਲੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਅਗਲੇ ਦੀ ਸੇਵਾ ਹੈ।
ਕੱਢੀਏ ਬਾਹਰ ਵੀਰ। ਹਾਂਜੀ ਹਾਂਜੀ, ਦੁੱਧ ਤੇ ਸੇਵਾ ਤੇ ਹੈ ਵੀਰ, ਜਿੱਦਾਂ ਵੀ ਕੋਈ ਸੇਵਾ ਕਰੂਗਾ ਵੀਰ ਦੁੱਧ ਉਦਾਂ ਦਾ ਚਵਾਉਂਦੀਆਂ ਕਰਮਾਂ ਵਾਲੀਆਂ।
ਹਾਂਜੀ ਹਾਂਜੀ।
ਪਿੱਠ ਪੁੜੀ ਦੀ ਦੋਸਤੋ ਚੜਾਈ ਚੈੱਕ ਕਰ ਲਓ, ਕੱਲ ਦੀ ਸੂਈ ਹੈ, ਤੀਜਾ ਸੂਆ ਸੂਈ ਦੋਸਤੋ, ਬੱਚਾ ਨੇ ਕੱਟਾ ਦਿੱਤਾ ਜੇ। ਅੱਠ ਨੌ ਲੀਟਰ ਦੋਸਤੋ ਬੋਲਾ ਹੁਣ ਜਿਹੜਾ ਮੌਕੇ ਦਾ ਤਿਆਰ ਆ। ਸੂਏ ਸਵਾਏ ਪਸ਼ੂ ਦੋਸਤੋ ਕੋਈ ਟਾਈਮ ਵੀਹ ਟਾਈਮ, ਇੱਕ ਟਾਈਮ, ਦੋ ਟਾਈਮ ਆਪਣੀ ਚੋ ਕੇ ਕੋਈ ਵੀਰ ਆਪਣੀ ਤਸੱਲੀ ਕਰਕੇ ਖੜ ਸਕਦਾ।
ਆਵਾਜ਼ ਜੀ ਆ ਜਾਣੀ ਜੋ ਬੰਦ ਕਰ ਦੋ।
ਲਓ ਦੋਸਤੋ, ਤੁਹਾਨੂੰ ਤੋਰ ਕੇ ਦਿਖਾਉਂਦੇ ਆ ਆਖਰੀ ਫੇਰ, ਕਿਉਂਕਿ ਉਹ ਗਾੜੀ ਕੋਈ ਰਸਤੇ ਦੇ ਵਿੱਚ ਵਹੀਕਲ ਆ ਗਿਆ ਸੀ, ਇਸ ਕਰਕੇ ਆਪਾਂ ਮੱਝ ਉੱਥੋਂ ਬੂਹੇ ਚੋਂ ਵਾਪਸ ਕਰ ਲਈ।
ਹਲੋ।
ਦੁਬਾਰਾ ਦੋਸਤੋ ਤੁਹਾਨੂੰ ਇੱਕ ਤੋਰ ਕੇ ਦਿਖਾਉਂਦੇ ਆ।
ਲਓ ਦੋਸਤੋ, ਕਰੋ ਚੈੱਕ। ਆਰਡਰ ਜਿਹੜਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ, ਅੱਠ ਨੌ ਲੀਟਰ ਬਹੁਤ ਜਿਹੜੀ ਸਟਾਰਟਿੰਗ ਇਹਨੇ ਕੀਤੀ ਹੈ। ਬਾਰਾਂ ਤੇਰਾਂ ਕਿਲੋ ਦੁੱਧ ਦੋਸਤੋ ਪਹਿਲੇ ਸੂਏ ਵੀਰ ਕਹਿੰਦਾ ਨੇ ਚਵਾਇਆ ਕਰਮ ਵਾਲੀ ਨੇ, ਤੀਜਾ ਸੂਆ ਦੋਸਤੋ ਹੁਣ ਸੂਈ ਜੇ। ਲਾਇਆ ਵੀਰ ਮੁੱਲ।
ਬਾਕੀ ਵੱਡੀ ਬਹੁਤ ਮੱਝ। ਹਟ।
ਮੁੱਲ ਦੋਸਤੋ ਵੀਰ ਦੇ ਜਾਇਜ਼ ਹੀ ਹੁੰਦੇ ਆ, ਅੱਗੇ ਵੀ ਆਪਾਂ ਫਾਰਮ ਤੋਂ ਵੀਡੀਓ ਬਹੁਤ ਕੀਤੀਆਂ ਅਪਲੋਡ। ਬਾਕੀ ਦੋਸਤੋ ਚਾਰੇ ਥਣ ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ ਕਰ ਲਓ ਚੈੱਕ। ਕਿੰਨਾ ਕੁ ਮੁੱਲ ਦਾ ਵੀਰ ਆਪਾਂ ਕਰਦੇ?
ਵੀਰ ਜੀ ਮੁੱਲ ਜੋ ਮਰਜ਼ੀ ਕਰੀਏ, ਸੱਤਰ ਦੀ ਮੱਝ ਦੇ ਦਾਂਗੇ।
ਅੱਛਾ ਜੀ, ਸੱਤਰ ਚ ਮਾਨਤਾਨ ਹੋ ਸਕਦਾ।
ਹਾਂਜੀ, ਕੋਈ ਨਹੀਂ ਕਰ ਦਾਂਗੇ ਜੀ, ਹੋਰ ਹਜ਼ਾਰ ਖੰਡ ਹੋਰ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਮੱਝ ਦਾ ਆਪਣਾ ਮਾਲ ਜਾਇਜ਼ ਹੀ ਆ, ਮੱਝ ਦਾ ਆਪਾਂ ਨੂੰ ਪਤਾ ਕਿੰਨੇ ਦੀ ਵਿਕਦੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕੋਈ ਵੀਰ ਭਾਵੇਂ ਵੇਚਣ ਲਈ ਲੈ ਜੇ ਤੇ ਭਾਵੇਂ ਘਰੇ ਰੱਖਣ ਲਈ ਲੈ ਜੇ।
ਸੱਤ ਸੱਤਰ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਆ ਤੇ ਅਠਾਹਠ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਜ਼ਰੂਰ ਹੋਊਗਾ। ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਇਹਦੇ ਨਾਲ ਦੋਸਤੋ ਬੱਧੀ ਹੈ ਇੱਕ ਝੋਟੀ ਵੀਰ ਦੇ ਕੋਲ।
ਹਾਂਜੀ,
ਕਿੰਨਾ ਕਿੰਨੀ ਕੁ ਇਹਦੀ ਉਮਰ ਹੋ ਗਈ ਵੀਰ ਝੋਟੀ ਦੀ?
ਇਹ ਵੀਰ ਜੀ ਤੇਰਾਂ ਮਹੀਨਿਆਂ ਦੀ ਹੋ ਗਈ ਆ।
ਤੇਰਾਂ ਮਹੀਨੇ, ਇੱਕ ਸਾਲ ਤੇ ਇੱਕ ਮਹੀਨੇ ਦੀ।
ਹਾਂਜੀ, ਨਾ ਹਾਂਜੀ ਹਾਂਜੀ ਇੱਕ ਮਹੀਨੇ ਦੀ।
ਹਾਂ ਹਾਂ। ਤੇ ਇਹ ਵੀਰ ਮੜੀ ਤੋੜ ਕੇ ਦਿਖਾ ਦਈਏ ਵੀਰਾਂ ਨੂੰ। ਦੋਸਤੋ ਤੇਰਾਂ ਮਹੀਨੇ ਇਹਦੀ ਉਮਰ ਕੱਟੀ ਦੀ ਹੋ ਗਈ ਆ। ਕੋਈ ਵੀਰ ਦੋਸਤੋ ਘਰ ਰੱਖਣ ਵਾਲਾ ਵੀਰ ਫੋਨ ਕਰੇ, ਦੋ ਨੰਬਰ ਜਿਹਨੇ ਦੋ ਨੰਬਰ 'ਚ ਪਸ਼ੂ ਵੇਚਣਾ ਉਹ ਵੀਰ ਫੋਨ ਨਾ ਕਰੇ।
ਬਹੁਤ ਵੱਡੀ ਮੱਝ ਦੀ ਹੈ ਕੱਟੀ,
ਲਓ ਦੋਸਤੋ ਕਰ ਲਓ ਚੈੱਕ। ਲਾਇਆ ਵੀਰ ਮੁੱਲ।
ਬੜੀ ਵੱਡੀ ਮੱਝ ਦੀ ਆ ਭਾਜੀ।
ਠੀਕ ਹੈ ਜੀ,
ਹਾਂਜੀ, ਸਤਾਰਾਂ ਅਠਾਰਾਂ ਕਿਲੋ ਦੀ ਮਾਂ ਨੇ ਦੁੱਧ ਚਵਾਇਆ, ਹਰਿਆਣੇ ਚੋਂ ਕੱਟੀ ਆਈ ਆ।
ਠੀਕ ਹੈ ਜੀ,
ਇਹਦੀ ਮਾਂ ਸੀ ਜਿਹੜੀ ਹਰਿਆਣੇ 'ਚ ਸੀ ਤੇ ਉਹਦੇ ਮਗਰ ਇਹ ਆਈ ਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਮੈਂ ਪਹਿਲਾਂ ਦੱਸਤਾ ਵਾ ਕਿ ਜਿਹੜੇ ਵੀਰ ਨੇ ਘਰ ਰੱਖਣੀ ਆ ਉਹੀ ਵੀਰ ਫੋਨ ਕਰੇ।
ਹਾਂਜੀ, ਦੂਜਾ ਨਾ ਕਰੇ ਫੰਡਰ ਵਾਲਾ।
ਲਓ ਦੋਸਤੋ ਆਹ ਕਰੋ ਚੈੱਕ ਜੀ ਥਾਣਾ ਥਾਣਾ ਦੋਸਤੋ ਕੁਆਲਿਟੀ ਬਹੁਤ ਵਧੀਆ ਦੋਸਤੋ ਥਾਣਿਆ। ਕਿੰਨਾ ਕੁ ਦਾ ਮੁੱਲ ਵੀਰ ਕਰਦੇ ਜੀ?
ਵੀਰ ਜੀ ਵੀਹ ਹਜ਼ਾਰ ਦੀ ਦੇ ਦਈਏ ਅੱਜ।
ਅੱਛਾ ਜੀ, ਵੀਹ ਚੋਂ ਮਾਨਤਾਨ ਹੋ ਸਕਦਾ,
ਹਾਂਜੀ, ਕੋਈ ਨਹੀਂ ਕਰ ਦਾਂਗੇ, ਜੇ ਕਿਸੇ ਵੀਰ ਨੇ ਘਰੇ ਰੱਖਣੀ ਹਜ਼ਾਰ ਦੋ ਹਜ਼ਾਰ ਕਰ ਦਾਂਗੇ ਮਾਣ।
ਯਾਨੀ ਕਿ ਅਠਾਰਾਂ ਸੋਲਾਂ ਸਤਾਰਾਂ।
ਹਾਂਜੀ, ਦੇ ਦਾਂ। ਬਾਕੀ ਕੱਟੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ,
ਹਾਂਜੀ, ਦੋ ਨੰਬਰ ਵਾਲਾ ਨਾ ਵੀਰ ਕੋਈ ਫੋਨ ਕਰੇ, ਜਿਹਨੇ ਘਰੇ ਸਾਹਮਣੀ ਆ ਉਹ ਆਪਾਂ ਨੂੰ ਕਰੇ ਫੋਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਵੀਹ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਵੀਰ ਨੇ ਰੱਖੀ ਜੇ, ਦੋ ਹਜ਼ਾਰ ਰੁਪਈਆ ਵੀਰ ਕਹਿੰਦਾ ਮਾਨਤਾਨ ਹੋਊਗਾ, ਅਠਾਰਾਂ ਹਜ਼ਾਰ ਰੁਪਈਏ ਦੇ ਵਿੱਚ ਹੋਊਗੀ। ਮੌਕੇ ਤੇ ਮਾਨਤਾਨ ਜਿਹੜਾ ਦੋਸਤੋ ਜ਼ਰੂਰ ਹੋਰ ਹੋਊਗਾ। ਮੱਝ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਸੂਈ ਆ, ਸੱਤਰ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ ਤੇ ਅਠਾਹਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਇਹਦਾ ਜ਼ਰੂਰ ਹੋਊਗਾ। ਬਾਕੀ ਦੋਸਤੋ ਸੋਇਆ ਸੋਇਆ ਪਸ਼ੂ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਲਓ।
ਲਵਾ ਦਈਏ, ਲਵਾ ਦਈਏ ਬੱਚਾ ਤਾਰਾਂ।
ਧਾਰਾਂ ਵੀਰ ਮਰੋਣੇ ਦੇ ਮਰਾ ਦਿਓ। ਲਓ ਜੀ ਦੋਸਤੋ ਧਾਰਾਂ ਧੁਰਾਂ ਦੀ ਇੱਕ ਕੁਆਲਿਟੀ ਕਰ ਲਓ ਚੈੱਕ। ਠੀਕ ਹੈ ਜੀ, ਮਗਲੇ ਥਾਂ 'ਚ ਮਾਰ ਦਿਓ ਜੀ। ਬਹੁਤ ਵਧੀਆ ਦੋਸਤੋ ਚਵਾਈ ਹੈ, ਕੋਈ ਭੂਰ ਛੱਟਾ ਨਹੀਂ, ਕਰ ਲਓ ਚੈੱਕ।
ਠੀਕ ਹੈ ਜੀ। ਚਲੋ ਜੀ, ਬਸ ਕਰੋ ਜੀ।
ਬਹੁਤ ਚਵਾਈ ਲੱਗੀ ਆ ਜੀ।
ਠੀਕ ਹੈ ਜੀ।
ਚਵਾਈ ਤੇ ਡੇਢ ਲੱਖ ਵਾਲੀ ਨੂੰ ਭੰਨਦੀ ਆ ਜੀ।
ਠੀਕ ਠੀਕ ਹੈ ਜੀ, ਹਾਂਜੀ।
ਹਾਂਜੀ, ਬਾਕੀ ਮੱਝ ਵੀ ਬਹੁਤ ਵੱਡੀ ਆ, ਪਿੱਠ ਪੁੜੇ ਦੀ ਵੀ ਚੌੜੀ, ਸ਼ਾਹੀ ਵੇਖੋ ਕਿੰਨੀ ਆ।
ਠੀਕ ਹੈ ਜੀ।
ਜਾਲ ਨਸਲ ਵਾਲੀ ਮੱਝ, ਦੁੱਧ ਜਿਹੜੇ ਹਿਸਾਬ ਨਾਲ ਚਵਾਈ ਆ, ਥਣ ਚੱਡਾ ਦੁੱਧ ਤੇਰਾਂ ਚੌਦਾਂ ਕਿਲੋ ਚਵਾਊਗੀ।
ਚਵਾ ਦੂਗੀ, ਚਵਾ ਦੂਗੀ।
ਹਾਂਜੀ
ਹਾਂਜੀ, ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਕੇ ਤਾਂ ਚਵਾ ਦੂ ਗਾੜੀ ਹੁਣ ਪੱਠੇ ਪੁੱਠੇ ਸ਼ਟਾਲਾ ਸ਼ਟੂਲਾ ਵਾਧੂ ਲੱਗਾ।
ਹਾਂਜੀ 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 ਅਜੇ ਦਾ ਆਪਣੇ ਦਾ ਵੇਖ ਲਓ ਕੀ ਇਹਦੇ ਖੁਰਲੀ ਵਿਚਾਰੀ ਦੇ ਚੱਟੀ ਪਈ ਤੂੜੀ ਨਾਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਦੋਸਤੋ, ਧਾਰਾਂ ਮਾਰ ਕੇ ਤੁਹਾਨੂੰ ਦਿਖਾਤੀ ਹੈ ਮੈਂ, ਕੋਈ ਭੂਰ ਛੱਟਾ ਨਹੀਂ ਜੀ। ਬਾਕੀ ਦੋਸਤੋ, ਫਿਰ ਵੀ ਪਸ਼ੂ ਸੋਇਆ ਹੋਇਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਐਡਰੈਸ ਜਿਹੜਾ ਇੱਕ ਵੀਰ ਦਾ ਫਿਰ ਮੈਂ ਬੋਲ ਦਿੰਦਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।